ਸ਼ੋਅ ਆਫ ਤੋਂ ਪਰੇ, ਖੇਤੀਬਾੜੀ ਕਿੱਤਾ ਮੁੰਡਾ ਸ਼ੌਂਕ ਨਾ ਕਰੇ।
ਤੇ ਮਿੱਤਰੋ, ਬਹੁਤ ਜਲਦ, ਬਹੁਤ ਹੀ ਜਲਦ ਝੋਟੇ 'ਚ ਇੰਨੀ ਜਾਨ ਪਾ ਦੇਣੀ ਆ ਨਾ। ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ ਜੀ ਆਪਣੇ ਨਵੇਂ ਘੈਂਟ ਦੇ ਵਲੌਗ ਦੇ ਵਿੱਚ। ਕਿ ਮਿੱਤਰੋ, ਕਹਿੰਦੇ ਕੀ ਗੱਲ ਹੋ ਗਈ, ਡਾਇਨਾਸੌਰ ਆ ਗਿਆ। ਬਹੁਤ ਜਲਦ ਝੋਟੇ ਨੂੰ ਤਿਆਰ ਬਰ ਤਿਆਰ। ਦੇਖੀ ਚੱਲਿਓ ਕੀ ਬਣਦਾ ਜੁੜਦਾ। ਬਹੁਤ ਜਲਦੀ ਚੀਜ਼ਾਂ ਆਉਣ ਜਾ ਰਹੀਆਂ ਨੇ, ਬਸ 2-3 ਮਹੀਨੇ ਖੜ੍ਹ ਜਾਓ ਤੇ 2-3 ਮਹੀਨਿਆਂ 'ਚ ਆਪਾਂ ਤਿਆਰ ਬਰ ਤਿਆਰ ਕਰ ਦੇਣਾ ਝੋਟਾ। ਹੀ ਨਹੀਂ ਪਤਾ ਲੱਗਣਾ ਵੀ ਕੀ ਗੱਲ ਹੋ ਗਈ, ਕੀ ਕਿੱਥੋਂ ਕੀ ਹੋ ਗਿਆ ਹੈ। ਜਾਣਾ ਆਪਾਂ ਸਵੇਰੇ ਸਵੇਰੇ ਕਿਤੇ ਕੰਮ ਤੇ ਉਹ ਤੁਹਾਨੂੰ ਜਾ ਕੇ ਦਿਖਾਉਂਦੇ ਆ। ਤਿਆਰ ਸ਼ਿਆਰ ਹੋ ਜਾਈਏ ਮਿੱਤਰੋ, ਤੇ ਡਾਇਨਾਸੌਰ ਆਪਾਂ ਆ ਕੇ ਕਰਾਂਗੇ ਤਿਆਰ ਬਰ ਤਿਆਰ। ਵਾ ਅੱਜ ਅੱਜ ਹੀ ਜਾਣਾਗਾ, ਫੇਰ ਆ ਕੇ ਇਹਨੂੰ ਫੇਰ ਲੱਗਦੇ ਆ, ਕੱਢਦੇ ਆ ਬਾਹਰ। ਤੇ ਬਹੁਤ ਜਲਦੀ ਚੀਜ਼ਾਂ ਨਵੀਆਂ ਆਉਣ ਜਾ ਰਹੀਆਂ ਨੇ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਕਮੈਂਟ ਕਰਕੇ ਜਰੂਰ ਦੱਸ ਦਿਓ ਵੀ ਕੀ ਕਰੀਏ ਆਪਾਂ। ਬਹੁਤ ਜਲਦ ਨਵੀਆਂ ਚੀਜ਼ਾਂ ਆਉਣਗੀਆਂ ਤੇ ਟੋਚਨਾ ਮੁਕਾਬਲਿਆਂ 'ਚ ਚਲਾਉਣਾ ਆਪਾਂ ਝੋਟਾ, ਤੇ ਚੈੱਕ ਕਰੋ ਫਿਰ। ਮਿੱਤਰੋ, ਹੁੰਨੇ ਆ ਰੈਡੀ ਸ਼ੈਡੀ ਤੇ ਫਿਰ ਆਪਾਂ ਚੱਲਦੇ ਆਂਗੇ ਕਿਤੇ ਕੰਮ, ਤੇ ਫਿਰ ਆ ਕੇ ਫਿਰ ਇਹਨੂੰ ਲੱਗਦੇ ਆ। ਤੇ ਚਲੋ ਚੱਲੀਏ।
ਮਹਿੰਗੀਆਂ ਮਿਲਾਂ ਨੂੰ ਮੱਤ ਪਾਈ ਹੁੰਦੀ ਆ, ਘਰੋਂ ਜਦੋਂ ਰੋਟੀ ਖੇਤ ਆਈ ਹੁੰਦੀ ਆ। ਤਾਂਹੀਓਂ ਹਰ ਫੋਟੋ ਵਿੱਚ ਯਾਰ ਹੁੰਦੇ ਆ, ਮੇਦੇ ਮਾੜੇ ਜਿਨ੍ਹਾਂ ਦੇ ਮਦੀਪ ਮਾਫੀਆ, ਮਿੱਤਰਾਂ ਦੀ ਗੱਡੀ ਵਿੱਚੋਂ ਬਾਹਰ ਹੁੰਦੇ ਆ। ਹੱਸ ਕੇ ਜੇ ਮਿਲੇ ਬੰਦਾ।
ਮਾਹੌਲ ਸਾਲ ਇੱਕ ਨੰਬਰ ਆ ਜੀ, ਮਾਹੌਲ ਚਾਲ। ਜੱਸ ਬਾਜਵਾ ਬਾਈ ਗਾਈ ਜਾਂਦਾ। ਇੱਧਰ ਝੋਟੇ ਚੈੱਕ ਕਰੋ, ਆਏ ਹਾਏ ਮੱਦੀ ਗੈਂਗ ਚੈੱਕ ਕਰੋ ਜੀ। ਜੀ ਮਿੱਤਰੋ, ਕਹਿੰਦੇ ਛੱਡਤੀਆਂ ਗਾਵਾਂ ਮੱਝਾਂ, ਚੈੱਕ ਕਰੋ, ਫੁੱਲ ਭਰ ਗਿਆ ਐ ਨਜ਼ਾਰੇ ਨਾਲ, ਨਿੱਘਾ ਨਿੱਘਾ ਪਾਣੀ ਆ, ਨਹਾਈ ਜਾਂਦੀਆਂ ਨੇ। ਤੇ ਕਣਕ ਨੂੰ ਪਹਿਲਾ ਪਾਣੀ ਛੱਡਤਾ ਜੀ, ਇੱਕ ਨੰਬਰ ਗੱਲਬਾਤ ਹੋ ਗਈ। ਚੈੱਕ ਕਰੋ, ਡੈਡੀ ਖੜੇ ਨੇ। ਤਾਂ ਲਓ ਬਾਈ ਜੀ, ਆ ਗਏ ਆਪਾਂ ਪਿੰਡ ਵਾਲੀ ਸੁਸਾਇਟੀ ਦੇ ਵਿੱਚ। ਚੈੱਕ ਕਰੋ ਜੀ, ਅਰਜਨ ਨੋਵੋ ਆਪਣੇ ਪਿੰਡ। ਤੇ ਬਾਈ ਜੀ ਚੈੱਕ ਕਰੋ ਜੀ, ਆਪਣਾ ਸੁਸਾਇਟੀ 'ਚ ਟਰੈਕਟਰ ਅਰਜਨ ਨੋਵੋ ਬਾਈ ਜੀ, ਚੈੱਕ ਕਰੋ ਜੀ, ਚੈੱਕ ਕਰੋ ਜੀ, ਚੈੱਕ। ਅਰਜਨ ਨੋਵੋ ਹੈ 605, ਆਪਣੇ ਵਾਲੇ ਨਾਲ ਦਾ ਵਾ, 8 ਫੁੱਟਾ ਸੁਪਰ ਸੀਡਰ ਹੈ। ਧੋਣ ਧੂਣ ਵਾਲਾ ਸੁਸਾਇਟੀ 'ਚ ਦੇਖ ਲਓ, ਲੈ ਸੰਭਾਲ ਨਹੀਂ ਕਰਦੇ, ਢੱਕ ਕੇ ਵੀ ਨਹੀਂ ਰੱਖਿਆ ਹੈਗਾ। ਆਹ ਹੀਟ ਗਾਰਡ ਦੇਖ ਲਓ, ਇਹ ਕੰਮ ਘੈਂਟ ਹੈ ਨਾ ਹੀਟ ਗਾਰਡ ਵਾਲਾ। ਆਹ ਨਵਾਂ ਦੇਤਾ ਨਾ।
ਜੀ ਮਿੱਤਰੋ, ਕਹਿੰਦੇ ਲੈ ਚੱਲੇ ਜੀ ਆਪਾਂ ਡਾਇਨਾਸੌਰ ਤੇ ਰੇਹ ਲੈ ਚੱਲੇ, ਰੇਹ ਲੈ ਚੱਲੇ। ਤੇ ਬਹੁਤ ਜਲਦ, ਬਹੁਤ ਜਲਦ ਨਵੀਂ ਚੀਜ਼ ਆਉਣ ਜਾ ਰਹੀ ਆ। ਤੇ ਪਿਛਲੇ ਬਲੌਗ 'ਚ ਤੁਹਾਨੂੰ ਦੱਸਿਆ ਸੀਗਾ, ਡੈਡੀ ਨੂੰ ਮਨਾ ਲਿਆ, ਡੈਡੀ ਕਹਿੰਦੇ ਟੋਚਨਾਂ 'ਚ ਲਾ ਦੀਂ, ਮੈਂ ਤੇਰੇ ਨਾਲ ਸਪੋਰਟ ਦਊਂਗਾ ਤੇ ਟਰਬੋ ਟੁਰਬੋ ਲਾਵਾਂਗੇ ਦੁਬਾਰਾ। ਬਸ ਮੇਰੇ 2 ਕੁ ਮਹੀਨੇ ਤੱਕ ਸਟੱਡੀ ਵੀ ਕੰਪਲੀਟ ਹੋ ਜਾਣੀ ਆ, ਫੇਰ ਆਪਾਂ ਆਹੀ ਕੰਮਾਂ 'ਚ ਰਹਿਣਾ, ਕਿਉਂਕਿ ਮੈਂ ਸਟੱਡੀ ਕਰ ਰਿਹਾ ਵਾ, ਤੁਹਾਨੂੰ ਪਤਾ। ਐਨ ਗੱਲ ਇੱਕ ਨੰਬਰ ਬਣਾ ਦੇਣੀ ਆ ਟਰੈਕਟਰ ਦੀ, ਡਾਇਨਾਸੌਰ ਗਰੁੱਪ ਆ। ਤੇ ਮਿੱਤਰੋ, ਤੁਹਾਨੂੰ ਪਿਛਲੇ ਬਲੌਗ 'ਚ ਦੱਸਿਆ ਸੀਗਾ ਵੀ ਬਹੁਤ ਜਲਦ ਨਵੀਂ ਚੀਜ਼ ਆਉਣ ਜਾ ਰਹੀ ਆ। ਵਾਹ ਜੀ ਵਾਹ, ਕਿਆ ਬਾਤ ਹੈ ਜੀ, ਕਿਆ ਬਾਤ ਹੈ ਜੀ। ਇੱਕ ਵਾਰੀ ਲੁੱਕ ਚੈੱਕ ਕਰੋ ਜੀ ਝੋਟੇ ਦੀ ਲੁੱਕ। ਐ ਬਾਈ ਜੀ, ਸਿਰਾ ਗੱਲਬਾਤ ਹੋਈ ਪਈ ਹੈ ਜੀ, ਰੌਣਕ ਮੇਲਾ, ਤੀਆਂ ਲੱਗੀਆਂ ਪਈਆਂ। ਤੇ ਹੁਣ ਆਪਾਂ ਚੱਲਦੇ ਆਂ ਕਿਤੇ ਹੋਰ, ਇਹਨੂੰ ਘਰੇ ਖੜਾ ਕੇ ਤੇ ਲੈ ਕੇ ਚੱਲਾਂਗੇ ਕਿਤੇ ਨਵੇਂ ਥਾਵੇਂ। ਬਾਈ ਜੀ, ਚੈੱਕ ਕਰੋ ਜੀ। ਤੇ ਮਿੱਤਰੋ, ਬਹੁਤ ਜਲਦ, ਬਹੁਤ ਹੀ ਜਲਦ ਝੋਟੇ 'ਚ ਇੰਨੀ ਜਾਨ ਪਾ ਦੇਣੀ ਆ ਨਾ, ਬਾਜਾ ਬਾਜਾ ਕਰਾ ਦੇਣੀ ਆ। ਮਿੱਤਰੋ, ਬਹੁਤ ਹੀ ਜਲਦ ਕਮਿੰਗ ਸੂਨ ਪ੍ਰੋਜੈਕਟ ਆ ਰਿਹਾ। ਟੋਚਨ ਮੁਕਾਬਲੇ ਦੇ ਵਿੱਚ ਆਪਾਂ ਝੋਟਾ ਚਲਾਉਣਾ ਵਾ ਤੇ ਬਹੁਤ ਐਮਪੀ ਊਮਪੀ ਲੈ ਕੇ ਜਾਇਆ ਕਰਾਂਗੇ। ਤੇ ਚੈੱਕ ਕਰੋ ਝੋਟਾ, ਹੁਣ ਇਹਨੂੰ ਐ ਪੂਰਾ ਝੋਟਾ ਇਹਨੂੰ ਬਣਾ ਦੇਣਾ ਬਸ। ਤੇ ਇੱਕ ਚੀਜ਼ ਹੋਰ, ਕਮਿੰਗ ਸੂਨ ਪ੍ਰੋਜੈਕਟ ਮਿੱਤਰੋ, ਨਵੀਂ ਚੀਜ਼ ਆਉਣ ਜਾ ਰਹੀ ਹੈ ਡਾਇਨਾਸੌਰ ਦੇ ਲਈ। ਵਾਹ ਜੀ ਵਾਹ, ਕਹਿੰਦੇ ਵਾਹ ਜੀ ਵਾਹ, ਸਿਰਾ ਗੱਲਬਾਤ ਹੋ ਜਾਣੀ ਆ, ਨਵੀਂ ਚੀਜ਼ ਹੈ, ਇੱਕ ਨੰਬਰ ਗੱਲਬਾਤ ਬਣ ਜਾਣੀ ਆ ਮਿੱਤਰੋ। ਝੋਟੇ 'ਚ ਇੰਨੀ ਜਾਨ ਪਾ ਦੇਣੀ ਆ ਨਾ, ਲਹਿਰਾਂ ਬਹਿਰਾਂ ਕਰਾ ਦੇਣੀਆਂ, ਲਹਿਰਾਂ ਬਹਿਰਾਂ। ਤੇ ਝੋਟਾ ਇੱਕ ਨੰਬਰ ਗੱਲਬਾਤ ਕਰਾ ਦੇਣੀ ਆ। ਆਏਂ ਨੀ ਹੁਣ ਦੱਸਣਾ ਵੀ ਕੀ ਆਉਣ ਜਾ ਰਿਹਾ ਨਵਾਂ, ਬਹੁਤ ਹੀ ਜਲਦ ਤੁਹਾਨੂੰ ਅਗਲੇ ਵਲੌਗ 'ਚ ਪਤਾ ਲੱਗ ਜਾਣਾ। ਬਸ ਅਗਲੇ ਵਲੌਗ ਦੇ ਵਿੱਚ ਹੈ, ਅਗਲੇ ਵਲੌਗ 'ਚ ਪਤਾ ਲੱਗ ਜੂ। ਬਾਕੀ ਪਾਣੀ ਚੈੱਕ ਕਰੋ ਜੀ, ਨੀਲਾ ਨੀਲਾ ਪਾਣੀ ਆ, ਵਾਹ ਜੀ ਵਾਹ। ਲਾਈਟ ਤੜਕੇ ਦੀ ਚੱਲਦੀ ਆ, ਚੈੱਕ ਕਰੋ ਜੀ, ਕਣਕਾਂ ਨੂੰ ਪਾਣੀ ਤੜਕੇ, ਵਾਹ ਜੀ ਵਾਹ। ਪਹਿਲਾਂ ਜਾਨਵਰ ਨਹਾ ਕੇ ਹਟੇ ਨੇ। ਤੇ ਮਿੱਤਰੋ, ਜਿਹੜਾ ਆਹ ਟਾਇਰ ਆ ਨਾ, ਇਹ ਪਿਛਲੇ ਵਲੌਗਾਂ 'ਚ ਮੈਂ ਇੱਥੇ ਲਾ ਦੂੰਗਾ, ਉਹ ਵਲੌਗ ਜ਼ਰੂਰ ਦੇਖ ਲਿਓ। ਤੇ ਆਹ ਚੈੱਕ ਕਰੋ, ਆਹ ਨਾਰਮਲ ਆ, ਆਹ ਚੈੱਕ ਕਰੋ, ਰੈਮ ਪੁੱਠਾ ਘੁਮਾ ਕੇ ਲਾਤਾ। ਮੈਂ ਕਿਹਾ ਥੋੜਾ ਜਿਹਾ ਪੰਗੇ ਲੈ ਲਈਏ, ਵਿਹਲਾ ਸੀਗਾ ਤੜਕੇ, ਇੱਥੇ ਅੱਗ ਮਚਾਈ ਸੀ। ਤੇ ਆਹ ਚੈੱਕ ਕਰੋ ਜੀ, ਪੁੱਠਾ ਕਰਕੇ ਲਾਤਾ, ਹੁਣ ਚੂੜੀਆਂ ਕਸੀਆਂ ਨਹੀਂ ਗਈਆਂ। ਹੁਣ ਦੁਬਾਰਾ ਇਹਨੂੰ ਫੇਰ ਸਿੱਧਾ ਕਰਕੇ ਲਾ ਦਾਂਗੇ। ਵਿਹਲਾ ਸੀਗਾ ਅੱਜ ਮੈਂ ਘਰੇ ਤੜਕੇ, ਮੈਂ ਕਿਹਾ ਹੋਰ ਨਹੀਂ ਕੁਛ, ਚਾਬੀ ਪਾਨੇ ਲਿਆ ਕੇ ਖੋਲ੍ਹ ਹੀ ਦਿੰਨੇ ਆ। ਆਪਣੀ ਗੱਡੀ ਲੈ ਕੇ ਚੱਲਦੇ ਆ ਗੇੜਾ ਕੱਢਣ ਫਿਰ। ਬਾਈ ਜੀ, ਸਿਰਾ ਗੱਲਬਾਤ ਕਰਾ ਦੇਣੀ ਹੈ, ਸਿਰਾ ਗੱਲਬਾਤ। ਸ਼ੀਸ਼ੇ ਡੈਡੀ ਪਹਿਲਾਂ ਲੈ ਕੇ ਗਏ ਸੀ, ਚਾੜੀ ਨਹੀਂ। ਤੇ ਮਿੱਤਰੋ, ਤੁਹਾਡੇ ਪਿੰਡ ਆਹ ਇਲਾਕੇ 'ਚ ਵੋਟਾਂ ਪੈਣ ਲੱਗ ਗਈਆਂ ਤਾਂ ਸਾਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ। ਸਾਡੇ ਪਿੰਡ ਵੀ ਲੱਗ ਗਈ। ਦੇ ਵਿੱਚ ਖੜਾ ਮਹਿਲ ਕਲਾਂ, ਜ਼ੋਨ ਮਹਿਲ ਕਲਾਂ। ਤੇ ਸਾਰੇ ਜਾਣੇ ਕਮੈਂਟ ਕਰਕੇ ਦੱਸਿਓ ਵੀ ਤੁਹਾਡੇ ਕੌਣ ਖੜਾ ਇਲਾਕੇ 'ਚ, ਕਿੱਥੋਂ ਕਿੱਥੋਂ ਵੀਡੀਓ ਦੇਖ ਰਹੇ ਹੋ। ਆਹ ਦੇ ਆਪਾਂ ਹੁਣ ਪਿੰਡ 'ਚ ਵੰਡਣ ਜਾਣੇ ਆ ਗੱਡੀ ਦੇ ਵਿੱਚ, ਕੱਲੇ ਕੱਲੇ ਦੇ ਘਰੇ। ਅੰਕਲ ਖੜਾ ਸਾਡੇ ਪਿੰਡੋਂ, ਮਨਦੀਪ ਸਿੰਘ ਹੈਪੀ। ਤੇ ਚੈੱਕ ਕਰੋ ਜੀ। ਤੇ ਬਾਈ ਜੀ, ਹੁਣ ਲੈ ਕੇ ਚੱਲਦੇ ਆਂ ਆਪਾਂ ਗੱਡੀ, ਗੇੜਾ ਗੂੜਾ ਕੱਢਣ ਚੱਲਦੇ ਆਂ, ਫਿਰ ਤੁਹਾਨੂੰ ਦਿਖਾਵਾਂਗੇ। ਲਓ ਬਾਈ ਜੀ, ਕਹਿੰਦੇ ਆ ਗਏ ਆਪਾਂ, ਚੱਲੇ ਸੀਗੇ ਕਿਤੇ ਗੇੜਾ ਕੱਢਣ, ਗੇੜਾ ਤਾਂ ਨਹੀਂ, ਕੰਮ ਚੱਲੇ ਸੀਗੇ ਜੀ। ਇੱਕ ਨੰਬਰ ਗੱਲਬਾਤ ਹੋ ਗਈ, ਮਾਹੌਲ ਚਾਲ ਸੈੱਟ ਆ ਜੀ। ਵਰਨਾ ਗੱਡੀ ਤੇ ਹੈ, ਭੱਜਦੀ ਤਾਂ ਥੋੜੀ ਹੋਈ, ਭਜਾਉਂਦੇ ਥੋੜੀ ਆ ਯਾਰ, 60 ਕੁ ਤੇ ਜਾਂਦੀ ਆ ਨਾਰਮਲ ਆ ਬਾਈ। ਇੰਨੀ ਤਾਂ ਮੈਂ ਤਾਂ ਕਦੇ ਭਜਾਈ ਨਹੀਂ ਹੈਗੀ, ਫਾਇਦਾ ਵੀ ਨਹੀਂ ਯਾਰ ਵੱਧ ਭਜਾ ਕੇ ਕੀ ਕਰਨਾ। ਬਾਈ ਜੀ, ਆਪਣੇ ਹਲਕੇ 'ਚੋਂ ਖੜੇ ਨੇ, ਤਿੰਨ ਚਾਰ ਪਿੰਡਾਂ 'ਚੋਂ ਖੜੇ ਨੇ। ਬਿੰਦਾ ਹਰਦਾਸਪੁਰਾ ਜੀ, ਸ਼੍ਰੋਮਣੀ ਅਕਾਲੀ ਦਲ, ਅਕਾਲੀ ਦਲੀਏ ਨੇ ਜੀ, ਤੱਕੜੀ ਚੋਣ ਨਿਸ਼ਾਨ। ਓ ਬਾਈ ਜੀ, ਵਾਹ ਜੀ ਵਾਹ, ਸਿਰਾ ਗੱਲਬਾਤ ਹੋ ਗਈ। ਸਵੇਰੇ ਸਵੇਰੇ ਧੁੰਦ ਪੈ ਗਈ ਤੇ ਆਪਾਂ ਇਧਰੋਂ ਧੂਣੀ ਬਾਲ ਲਈ, ਖੋਆ ਧਰਨ ਲੱਗੇ ਆ। ਚੁਰ ਇਹ ਪੁਰਾਣੇ ਜ਼ਮਾਨਿਆਂ ਦੇ ਵਿੱਚ ਐਂ ਚੁਰ ਪੱਟ ਲੈਂਦੇ ਸੀਗੇ, ਉੱਤੇ ਇੱਟਾਂ ਲਾ ਦਿੰਦੇ। ਜੇ ਕਿਸੇ ਨੇ ਦੇਖਿਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ, ਵੀਡੀਓ ਨੂੰ ਲਾਈਕ ਕਰ ਦਿਓ। ਤੇ ਲੱਕੜਾਂ ਬਹੁਤ ਪਈਆਂ ਨੇ, ਹੁਣ ਪੈਰ ਸੇਕਾਂਗੇ। ਕਿਹਨੇ ਕਿਹਨੇ ਇਹੋ ਜਿਹਾ ਕੁਛ ਦੇਖਿਆ ਪੁਰਾਣੇ ਜ਼ਮਾਨੇ ਦੇ ਵਿੱਚ ਚੁਰ ਪੱਟਦੀ ਹੋਈ, ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਅੱਜ ਆਪਾਂ ਖੋਆ ਧਰਨ ਲੱਗੇ ਆ, ਖੋਆ ਮਾਰਨ ਲੱਗੇ ਆ ਬਾਈ ਜੀ, ਮਾਰਨ ਲੱਗੇ ਆ ਜੀ। ਧਰੀਦਾ ਨਹੀਂ ਹੁੰਦਾ ਬਾਈ ਜੀ, ਖੋਆ ਮਾਰੀਦਾ ਹੁੰਦਾ ਜੀ। ਆਪਾਂ ਵੀ ਥੋੜੇ ਜਿਹੇ ਗਲਤ ਹੋ ਗਏ ਸੀਗੇ ਜੀ। ਕਹਿੰਦੇ ਬਾਈ ਜੀ, ਬਾਈ ਜੀ, ਕਿਆ ਬਾਤ ਹੈ ਜੀ, ਕਿਆ ਬਾਤ ਹੈ ਜੀ। ਸਿਰਾ ਗੱਲਬਾਤ ਹੋ ਗਈ, ਤੀਆਂ ਲੱਗੀਆਂ ਪਈਆਂ, ਧੁੰਦ ਵੇਖੋ ਧੁੰਦ। ਅੱਜ ਪਹਿਲੀ ਵਾਰ ਧੁੰਦ ਪੈਣ ਲੱਗੀ ਆ ਜੀ। ਦਸੰਬਰ ਅੱਜ 10 ਤਰੀਕ ਹੋ, ਨਾ 11 ਤਰੀਕ ਹੋ ਗਈ ਜੀ ਅੱਜ। ਧੁੰਦ ਅੱਜ ਪੈਣ ਲੱਗੀ ਆ 11 ਤਰੀਕ ਤੋਂ, 11 ਦਸੰਬਰ 2025 ਨੂੰ ਹੈ ਜੀ। ਅਜੇ ਵੀ ਪੂਰੀ ਐਨ ਵਧੀਆ ਕਲੀਅਰ ਨਹੀਂ ਪਈ ਹੈਗੀ। ਲਓ ਬਾਈ ਜੀ, ਲਓ ਬਾਈ ਜੀ, ਕਹਿੰਦੇ ਖੋਆ ਮਾਰਨ ਲੱਗੇ ਜੀ। ਸਿਰਾ ਗੱਲਬਾਤ ਹੋ ਗਈ ਜੀ। ਕਿਆ ਬਾਤ ਹੈ, ਕਿਆ ਬਾਤ ਹੈ ਜੀ।
ਲਓ ਜੀ, ਖੋਆ ਮਾਰਨ ਲੱਗੇ ਆ ਜੀ ਖੋਆ।